ਤੁਸੀਂ ਦੇਖ ਰਹੇ ਹੋ PTC News, ਮੈਂ ਹਾਂ ਦਲੀਪ ਸਿੰਘ। ਇਸ ਸਮੇਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਮਰੀਕਾ ਦੇ ਵਿੱਚ ਨੇ। ਟਰੰਪ ਨਾਲ ਮੁਲਾਕਾਤਾਂ ਹੋਈਆਂ, ਉਸ ਤੋਂ ਬਾਅਦ ਦੀਆਂ ਤਸਵੀਰਾਂ ਨਸ਼ਰ ਹੋ ਰਹੀਆਂ ਨੇ। ਤੁਹਾਡੇ ਮੋਬਾਈਲ ਸਕਰੀਨਾਂ ਤੱਕ ਉਹ ਤਸਵੀਰਾਂ ਪਹੁੰਚ ਵੀ ਰਹੀਆਂ ਹੋਣਗੀਆਂ। ਬਹੁਤ ਸਾਰੇ ਐਗਰੀਮੈਂਟ ਤੇ ਸਾਈਨ ਵੀ ਕੀਤੇ ਜਾ ਰਹੇ ਨੇ। ਪਰ ਇਸ ਦੇ ਨਾਲ ਇੱਕ ਹੋਰ ਵੱਡੀ ਖਬਰ ਇਹ ਹੈ ਕਿ ਮੋਦੀ ਅਮਰੀਕਾ ਵਿੱਚ ਨੇ ਦੇ ਵਿੱਚ ਨੇ, ਪਰ ਇਸ ਸਮੇਂ ਇਹ ਕਿਹਾ ਜਾ ਰਿਹਾ ਕਿ ਕਿਸੇ ਵੀ ਸਮੇਂ ਕੁਝ ਹੀ ਘੰਟਿਆਂ ਬਾਅਦ ਭਾਰਤ ਦੇ ਵਿੱਚ ਇੱਕ ਹੋਰ ਜਹਾਜ਼ ਡਿਪੋਰਟਡ ਕੀਤੇ ਲੋਕਾਂ ਦਾ ਲੈਂਡ ਕਰ ਸਕਦਾ ਹੈ, ਕਿਉਂਕਿ ਇਸ ਬਾਰੇ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ, ਬਹੁਤ ਸਾਰੀ ਮੀਡੀਆ ਰਿਪੋਰਟਾਂ ਆ ਰਹੀਆਂ ਨੇ ਕਿ ਪੰਦਰਾਂ ਤਰੀਕ ਨੂੰ ਤੇ ਸੋਲਾਂ ਤਰੀਕ ਨੂੰ ਭਾਰਤ ਦੇ ਵਿੱਚ ਦੋ ਜਹਾਜ਼ ਇੱਕ ਦਿਨ ਦੇ ਵਕਫੇ ਨਾਲ ਲੈਂਡ ਕਰਨਗੇ, ਜਿਸ ਦੇ ਵਿੱਚ ਕੀ ਭਾਰਤੀ ਹੋਣਗੇ ਜਿਨ੍ਹਾਂ ਨੂੰ ਡਿਪੋਰਟ ਕੀਤਾ ਗਿਆ। ਕਿਉਂਕਿ ਤੁਹਾਨੂੰ ਪਤਾ ਹੈ ਕਿ ਪਹਿਲਾਂ ਇੱਕ ਸੌ ਚਾਰ ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ ਸੀ। ਅਮਰੀਕਾ ਦਾ ਜਹਾਜ਼ ਜਿਹੜਾ ਸੀ ਸੀ ਸਤਾਰਾਂ, ਉਹ ਅਮਰੀਕਾ ਅਮਰੀਕਾ ਤੋਂ ਉੱਡਿਆ ਤੇ ਅੰਮ੍ਰਿਤਸਰ ਦੇ ਏਅਰਪੋਰਟ ਦੇ ਉੱਪਰ ਲੈਂਡ ਹੋਇਆ ਤੇ ਉੱਥੇ ਇੱਕ ਸੌ ਚਾਰ ਭਾਰਤੀਆਂ ਨੂੰ ਉਤਾਰ ਕੇ ਉਹ ਵਾਪਸ ਮੁੜ ਗਿਆ। ਤੇ ਹੁਣ ਇਹ ਮੁੜ ਕੇ ਕਿਹਾ ਜਾ ਰਿਹਾ ਹੈ ਕਿ ਪੰਦਰਾਂ ਤਰੀਕ ਨੂੰ ਇੱਕ ਹੋਰ ਜਹਾਜ਼ ਲੈਂਡ ਕਰੇਗਾ, ਯਾਨੀ ਹੁਣ ਤੋਂ ਕੁਝ ਘੰਟਿਆਂ ਬਾਅਦ ਹੀ ਭਾਰਤ ਦੇ ਵਿੱਚ ਇੱਕ ਹੋਰ ਜਹਾਜ਼ ਲੈਂਡ ਕਰੇਗਾ। ਪਰ ਇਸ ਦੇ ਵਿੱਚ ਦੇਖਣ ਵਾਲੀ ਗੱਲ ਇਹ ਹੈ ਕਿ ਇਸ ਪੂਰੇ ਜੋ ਡਿਪੋਰਟੇਸ਼ਨ ਦਾ ਪੂਰਾ ਮਸਲਾ ਹੈ, ਸੈਕੰਡ ਵਾਲਾ ਜੋ ਹੈ, ਇਸ ਪੂਰੇ ਲੋਟ ਦੇ ਵਿੱਚ ਭਾਰਤ ਦੇ ਵੱਲੋਂ ਹਜੇ ਤੱਕ ਕਿਸੇ ਵੀ ਤਰ੍ਹਾਂ ਦੀ ਕੋਈ ਅਫੀਸ਼ੀਅਲ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਹੈ। ਪਰ ਸਾਰੇ ਪਾਸੇ ਇਹੀ ਖਬਰ ਹੈ ਕਿ ਪੰਦਰਾਂ ਤਰੀਕ ਯਾਨੀ ਕੱਲ ਨੂੰ ਹੁਣ ਤੋਂ ਕੁਝ ਘੰਟਿਆਂ ਬਾਅਦ ਇੱਕ ਜਹਾਜ਼ ਲੈਂਡ ਕਰ ਰਿਹਾ ਹੈ। ਪਰ ਇਸ ਵਾਰ ਇਹ ਕਿਹਾ ਜਾ ਰਿਹਾ ਕਿ ਉਹ ਜੋ ਜਹਾਜ਼ ਹੈ ਉਹ ਅਮਰੀਕਾ ਦਾ ਜਹਾਜ਼ ਨਹੀਂ ਹੋਏਗਾ, ਸ਼ਾਇਦ ਭਾਰਤ ਦਾ ਜਹਾਜ਼ ਹੋਏਗਾ ਜਿਸ ਨੂੰ ਲੈਂਡ ਕੀਤਾ, ਜਿਸ ਦੇ ਵਿੱਚ ਡਿਪੋਰਟ ਕੀਤੇ ਲੋਕਾਂ ਨੂੰ ਲੈ ਕੇ ਆਇਆ ਜਾਏਗਾ। ਕਿਉਂਕਿ ਪਿਛਲੀ ਵਾਰ ਜਦੋਂ ਇੱਕ ਸੌ ਚਾਰ ਭਾਰਤੀ ਡਿਪੋਰਟ ਕੀਤੇ ਗਏ ਸੀ ਤਾਂ ਉਹ ਅਮਰੀਕਾ ਦੇ ਜਹਾਜ਼ ਵਿੱਚ ਸੀ ਤੇ ਉਹ ਜੋ ਲੋਕ ਡਿਪੋਰਟ ਕੀਤੇ ਗਏ ਸੀ ਉਹਨਾਂ ਨੂੰ ਕਿਹਾ ਗਿਆ ਕਿ ਉਹਨਾਂ ਦੇ ਹੱਥ ਪੈਰ ਬੰਨੇ ਹੋਏ ਸੀ, ਜੰਜੀਰਾਂ ਦੇ ਵਿੱਚ ਉਹਨਾਂ ਨੂੰ ਜਕੜਿਆ ਹੋਇਆ ਸੀ। ਇਸ ਤੋਂ ਬਾਅਦ ਪੂਰੇ ਭਾਰਤ ਦੇ ਵਿੱਚ ਬਵਾਲ ਹੋ ਗਿਆ ਸੀ। ਸੰਸਦ ਵਿੱਚ ਵੀ ਇਹ ਮਸਲਾ ਚੁੱਕਿਆ ਗਿਆ ਸੀ ਤੇ ਕਿਹਾ ਗਿਆ ਸੀ ਕਿ ਅਣਮਨੁੱਖੀ ਤਰੀਕੇ ਨਾਲ ਭਾਰਤੀਆਂ ਨੂੰ ਅਮਰੀਕਾ ਤੋਂ ਡਿਪੋਰਟ ਕੀਤਾ ਗਿਆ, ਜੋ ਭਾਰਤ ਦੇ ਚਿਹਰੇ ਤੇ ਇੱਕ ਕਾਲਿਖ ਹੈ ਤੇ ਭਾਰਤ ਦੇ ਲਈ ਇਹ ਬਹੁਤ ਨਮੋਸ਼ੀ ਵਾਲੀ ਗੱਲ ਹੈ। ਉਸ ਤੋਂ ਬਾਅਦ ਮੋਦੀ ਸਰਕਾਰ, ਕੇਂਦਰ ਦੀ ਸਰਕਾਰ ਨੂੰ ਘੇਰਿਆ ਗਿਆ ਅਤੇ ਕਿਹਾ ਗਿਆ ਕਿ ਇਸ ਤਰ੍ਹਾਂ ਅਣਮਨੁੱਖੀ ਵਤੀਰਾ ਨਹੀਂ ਕੀਤਾ ਜਾਣਾ ਚਾਹੀਦਾ ਸੀ। ਤੁਹਾਨੂੰ ਪਤਾ ਹੈ ਕਿ ਜਦੋਂ ਭਾਰਤ ਸਣੇ ਬਾਕੀ ਹੋਰ ਜਿਹੜੇ ਕੋਲੰਬੀਆ ਹੋ ਗਿਆ, ਬ੍ਰਾਜ਼ੀਲ ਹੋ ਗਿਆ, ਇਹਨਾਂ ਮੁਲਕਾਂ ਦੇ ਵਿੱਚ ਅਮਰੀਕਾ ਗੈਰ ਕਾਨੂੰਨੀ ਪ੍ਰਵਾਸੀ ਜੋ ਨੇ ਉਹਨਾਂ ਨੂੰ ਡਿਪੋਰਟ ਕਰ ਰਿਹਾ ਹੈ, ਤਾਂ ਬ੍ਰਾਜ਼ੀਲ ਦਾ ਜਦੋਂ ਦੇਸ਼ ਸੀ, ਬ੍ਰਾਜ਼ੀਲ ਦਾ ਦੇਸ਼, ਉਸਨੇ ਕਿਹਾ ਕਿ ਤੁਸੀਂ ਸਾਡੇ ਜੋ ਲੋਕ ਡਿਪੋਰਟ ਕਰ ਰਹੇ ਹੋ ਤੁਸੀਂ ਆਪਣੇ ਜਹਾਜ਼ ਵਿੱਚ ਬਿਠਾ ਕੇ ਉਹਨਾਂ ਨੂੰ ਜੰਜੀਰਾ ਬੰਨ੍ਹ ਕੇ ਨਹੀਂ ਭੇਜੋ, ਅਸੀਂ ਆਪਣਾ ਜਹਾਜ਼ ਭੇਜਾਂਗੇ। ਤਾਂ ਇਸੇ ਦੇ ਵਿੱਚ ਇਹ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਭਾਰਤ ਨੇ ਵੀ ਸ਼ਾਇਦ ਸਪੈਸ਼ਲ ਅਰੇਂਜਮੈਂਟ ਕੀਤਾ ਹੈ, ਜੋ ਲੋਕ ਡਿਪੋਰਟ ਕੀਤੇ ਜਾ ਰਹੇ ਨੇ ਉਹਨਾਂ ਨੂੰ ਅਲੱਗ ਤਰ੍ਹਾਂ ਦੇ ਜਹਾਜ਼ ਦੇ ਵਿੱਚ ਲੈ ਕੇ ਆਉਣ ਨੂੰ ਬਜਾਏ ਕਿ ਫੌਜੀ ਜਹਾਜ਼ ਦੇ ਵਿੱਚ ਬਿਠਾ ਕੇ ਜੰਜੀਰਾਂ ਦੇ ਵਿੱਚ ਕੈਦ ਕਰਕੇ ਲਿਆਂਦਾ ਜਾਵੇ। ਇਸ ਤੋਂ ਕਿਉਂਕਿ ਭਾਰਤ ਦੇ ਕੇਂਦਰ ਸਰਕਾਰ ਦੀ ਕਾਫੀ ਨਿਖੇਧੀ ਕੀਤੀ ਗਈ ਸੀ, ਕਾਫੀ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ ਸੀ। ਤਾਂ ਹੁਣ ਦੀ ਜੋ ਖਬਰ ਇਹ ਹੈ ਕਿ ਹੁਣ ਤੋਂ ਕੁਝ ਘੰਟਿਆਂ ਬਾਅਦ ਭਾਰਤ ਵਿੱਚ ਇੱਕ ਹੋਰ ਜਹਾਜ਼ ਲੈਂਡ ਕਰੇਗਾ। ਇਹ ਜਹਾਜ਼, ਸਭ ਤੋਂ ਦੇਖਣ ਵਾਲੀ ਗੱਲ ਇਹ ਹੈ ਕਿ ਕੀ ਇਹ ਅੰਮ੍ਰਿਤਸਰ ਏਅਰਪੋਰਟ ਤੇ ਮੁੜ ਕੇ ਲੈਂਡ ਕਰੇਗਾ ਜਾਂ ਦਿੱਲੀ ਦੇ ਏਅਰਪੋਰਟ ਤੇ ਕਰੇਗਾ ਜਾਂ ਹੋ ਸਕਦਾ ਗੁਜਰਾਤ ਦੇ ਏਅਰਪੋਰਟ ਤੇ ਲੈਂਡ ਕਰੇ। ਕਿਉਂਕਿ ਇਸ ਵੇਲੇ ਧਿਆਨ ਦੇਣ ਯੋਗ ਗੱਲ ਇਹ ਹੈ ਕਿ ਪਿਛਲੀ ਵਾਰ ਜਦੋਂ ਇੱਕ ਸੌ ਚਾਰ ਭਾਰਤੀ ਡਿਪੋਰਟ ਕੀਤੇ ਗਏ ਸੀ ਤਾਂ ਉਸ ਦੇ ਵਿੱਚ ਸਭ ਤੋਂ ਘੱਟ ਗਿਣਤੀ ਸੀ ਪੰਜਾਬੀਆਂ ਦੀ।
ਇਹ ਸਵਾਲ ਚੁੱਕਿਆ ਗਿਆ ਕਿ ਪੰਜਾਬ ਨੂੰ ਪੰਜਾਬ ਦੇ ਮੱਥੇ ਇੱਕ ਹੋਰ ਕਲੰਕ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅੰਮ੍ਰਿਤਸਰ ਦੇ ਵਿੱਚ ਜਹਾਜ਼ ਲੈਂਡ ਕਰਾ ਕੇ, ਬਜਾਏ ਕਿ ਕਿਸੇ ਹੋਰ ਥਾਂ ਤੇ ਲੈਂਡ ਕਰਵਾਇਆ ਜਾਣਾ ਚਾਹੀਦਾ ਸੀ। ਉਹ ਅੰਬਾਲਾ ਵੀ ਹੋ ਸਕਦਾ ਸੀ, ਹਰਿਆਣਾ ਦਾ ਕੋਈ ਏਅਰਪੋਰਟ ਹੋ ਸਕਦਾ ਸੀ ਜਾਂ ਗੁਜਰਾਤ ਦਾ ਹੋ ਸਕਦਾ ਸੀ, ਕਿਉਂਕਿ ਉੱਥੋਂ ਜ਼ਿਆਦਾ ਲੋਕ ਨੇ। ਪਰ ਇਸ ਇਸ ਵਾਰ ਜੋ ਕਿਆਸ ਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਜੋ ਸੌ ਤੋਂ ਵੱਧ ਲੋਕ ਡਿਪੋਰਟ ਕੀਤੇ ਜਾਣਗੇ, ਪੰਦਰਾਂ ਤਰੀਕ ਨੂੰ ਜੋ ਜਹਾਜ਼ ਉਤਰ ਸਕਦਾ ਹੈ ਉਸ ਦੇ ਵਿੱਚ ਸਤਾਹਠ ਪੰਜਾਬੀ ਨੇ, ਯਾਨੀ ਇਸ ਵਾਰ ਪੰਜਾਬੀਆਂ ਦੀ ਗਿਣਤੀ ਜ਼ਿਆਦਾ ਹੈ ਤੇ ਕਿਆਸਰਾਈ ਇਹ ਵੀ ਹੈ ਕਿ ਪੰਜਾਬ ਦੇ ਕਿਸੇ ਹਿੱਸੇ ਦੇ ਵਿੱਚ ਉਹ ਜਹਾਜ਼ ਲੈਂਡ ਕਰਵਾਇਆ ਜਾ ਸਕਦਾ ਹੈ। ਤਾਂ ਇਹ ਇਹ ਜੋ ਲੈਂਡਿੰਗ ਹੋਏਗੀ, ਜੋ ਡਿਪੋਰਟੇਸ਼ਨ ਹੋ ਰਿਹਾ, ਉਸ ਦੇ ਬਾਰੇ ਭਾਰਤ ਸਰਕਾਰ ਵੱਲੋਂ ਹਜੇ ਕਿਸੇ ਤਰ੍ਹਾਂ ਦਾ ਕੋਈ ਅਫੀਸ਼ੀਅਲ ਬਿਆਨ ਜਾਰੀ ਨਹੀਂ ਕੀਤਾ ਗਿਆ, ਪਰ ਇਹ ਖਬਰਾਂ ਸੂਤਰਾਂ ਦੇ ਹਵਾਲੇ ਤੋਂ ਪੱਕੇ ਤੌਰ ਤੇ ਆ ਰਹੀਆਂ ਨੇ ਕਿ ਪੰਦਰਾਂ ਤਰੀਕ ਨੂੰ ਤੇ ਉਸ ਤੋਂ ਬਾਅਦ ਸੋਲਾਂ ਤਰੀਕ ਨੂੰ ਦੋ ਜਹਾਜ਼ ਬੈਕ ਟੂ ਬੈਕ ਪੰਜਾਬ ਭਾਰਤ ਦੇ ਵਿੱਚ ਲੈਂਡ ਕਰਨਗੇ। ਉਸ ਤੋਂ ਬਾਅਦ ਜੋ ਲੋਕ ਡਿਪੋਰਟਡ ਡਿਪੋਰਟ ਕੀਤੇ ਗਏ ਨੇ ਉਹ ਆਪੋ ਆਪਣੇ ਘਰਾਂ ਨੂੰ ਜਾਣਗੇ। ਸਭ ਤੋਂ ਵੱਡਾ ਸਵਾਲ ਇਹ ਹੋਏਗਾ ਕਿ ਜੋ ਜਹਾਜ਼ ਲੈਂਡ ਕਰਨਗੇ, ਕੀ ਉਹ ਫੌਜੀ ਜਹਾਜ਼ ਹੀ ਹੋਣਗੇ, ਕੀ ਲੋਕਾਂ ਨੂੰ ਹੱਥ ਪੈਰ ਬੰਨ੍ਹ ਕੇ ਲੈ ਕੇ ਆਇਆ ਜਾਏਗਾ ਜਾਂ ਇਸ ਵਾਰ ਕੁਝ ਮਨੁੱਖੀ ਵਤੀਰਾ ਕੀਤਾ ਜਾਏਗਾ? ਇਹ ਸਭ ਤੋਂ ਵੱਡਾ ਸਵਾਲ ਹੈ। ਪਰ ਇਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਇਸ ਪੂਰੇ ਮਸਲੇ ਦੇ ਵਿੱਚ ਭਾਰਤ ਦਾ ਸਟੈਂਡ ਕੀ ਹੈ। ਭਾਰਤ ਵਾਰ-ਵਾਰ ਇਹ ਕਹਿੰਦਾ ਨਜ਼ਰ ਆਇਆ ਤੇ ਜਦੋਂ ਪਿਛਲੀ ਵਾਰ ਇਹ ਡਿਪੋਰਟ ਕੀਤੇ ਗਏ ਸੀ ਲੋਕ, ਉਸ ਤੋਂ ਬਾਅਦ ਸੰਸਦ ਦੇ ਵਿੱਚ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ ਜਵਾਬ ਦਿੱਤਾ ਸੀ ਕਿ ਭਾਰਤ ਦੀ ਜੋ ਇਹ ਡਿਪੋਰਟੇਸ਼ਨ ਦੀ ਨੀਤੀ ਹੈ ਉਹ ਦੋ ਹਜ਼ਾਰ ਬਾਰਾਂ ਤੋਂ ਹੀ ਲਾਗੂ ਹੈ, ਕੁਝ ਨਵੀਂ ਨਹੀਂ ਹੈ। ਇਸ ਕਰਕੇ ਭਾਰਤ ਦਾ ਜੋ ਸਟੈਂਡ ਹੈ ਉਸ ਦੇ ਮੁਤਾਬਕ ਇਹ ਹੈ ਕਿ ਭਾਰਤ ਕਹਿੰਦਾ ਹੈ ਕਿ ਗੈਰ ਕਾਨੂੰਨੀ ਤਰੀਕੇ ਨਾਲ ਭਾਰਤੀ ਜੇਕਰ ਅਮਰੀਕਾ ਦੇ ਵਿੱਚ ਨੇ ਤਾਂ ਭਾਰਤ ਉਹਨਾਂ ਨੂੰ ਵਾਪਸ ਲੈਣ ਲਈ ਤਿਆਰ ਹੈ। ਤੇ ਇਹ ਵੀ ਕਿਹਾ ਗਿਆ ਵਿਦੇਸ਼ ਮੰਤਰਾਲੇ ਵੱਲੋਂ ਕਿ ਜੇਕਰ ਭਾਰਤ ਦੇ ਲੋਕ ਦੁਨੀਆ ਦੇ ਕਿਸੇ ਹਿੱਸੇ ਦੇ ਵਿੱਚ ਵੀ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਨੇ ਤਾਂ ਭਾਰਤ ਉਹਨਾਂ ਨੂੰ ਵਾਪਸ ਲੈਣ ਲਈ ਤਿਆਰ ਹੈ। ਯਾਨੀ ਕਿ ਭਾਰਤ ਸਰਕਾਰ ਦਾ, ਵਿਦੇਸ਼ ਮੰਤਰਾਲੇ ਦਾ ਜੋ ਇਸ ਦੇ ਉੱਪਰ ਸਟੈਂਡ ਹੈ ਉਹ ਬਿਲਕੁਲ ਸਾਫ਼ ਤੇ ਸਪਸ਼ਟ ਹੈ ਕਿ ਡਿਪੋਰਟ ਕੀਤੇ ਜਾ ਰਹੇ ਹੋ ਤਾਂ ਅਸੀਂ ਅਮਰੀਕਾ ਦੇ ਨਾਲ ਹੋਵਾਂਗੇ। ਤੁਹਾਨੂੰ ਪਤਾ ਹੈ ਕਿ ਜਦੋਂ ਨਰਿੰਦਰ ਮੋਦੀ ਇਸ ਸਮੇਂ ਅਮਰੀਕਾ ਦੇ ਵਿੱਚ ਨੇ, ਡੋਨਲਡ ਟਰੰਪ ਨਾਲ ਉਹਨਾਂ ਦੀ ਮੁਲਾਕਾਤ ਹੋ ਚੁੱਕੀ ਹੈ। ਉਸ ਤੋਂ ਬਾਅਦ ਜੋ ਲੋਕ ਡਿਪੋਰਟ ਕੀਤੇ ਜਾ ਰਹੇ ਨੇ ਜਾਂ ਜੋ ਲੋਕ ਉਹਨਾਂ ਦੇ ਪਰਿਵਾਰਕ ਮੈਂਬਰ ਨੇ, ਉਹਨਾਂ ਦੇ ਮਨ ਵਿੱਚ ਇਹ ਗੱਲ ਜ਼ਰੂਰ ਹੋਏਗੀ ਕਿ ਸ਼ਾਇਦ ਕੋਈ ਰਾਹਤ ਮਿਲੇ, ਸ਼ਾਇਦ ਇਹ ਗੱਲ ਰੁਕ ਜਾਵੇ, ਕਿਉਂਕਿ ਜਦੋਂ ਲੋਕ ਡਿਪੋਰਟ ਕੀਤੇ ਜਾ ਰਹੇ ਨੇ ਉਹ ਲੋਕ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਏ ਖਰਚ ਕਰ ਖਰਚ ਕਰਕੇ ਗੈਰ ਕਾਨੂੰਨੀ ਤਰੀਕੇ ਨਾਲ ਇਹ ਰਸਤਾ ਅਖਤਿਆਰ ਕਰਕੇ ਅਮਰੀਕਾ ਪਹੁੰਚੇ ਤੇ ਹੁਣ ਜਦੋਂ ਡਿਪੋਰਟ ਕੀਤੇ ਜਾ ਰਹੇ ਨੇ ਤਾਂ ਉਹਨਾਂ ਦਾ ਪੂਰਾ ਦਾ ਪੂਰਾ ਪਰਿਵਾਰ ਆਰਥਿਕ ਤੌਰ ਤੇ ਬਰਬਾਦ ਹੋ ਰਿਹਾ ਹੈ। ਪਰ ਇਸ ਪੂਰੇ ਮਾਮਲੇ ਦੇ ਵਿੱਚ ਨਰਿੰਦਰ ਮੋਦੀ ਤੇ ਡੋਨਲਡ ਟਰੰਪ ਦੀ ਕੋਈ ਸਿੱਧੀ ਸਿੱਧੀ ਗੱਲ ਨਹੀਂ ਹੋਈ। ਉਹ ਗੱਲ ਵੱਖ ਹੈ ਕਿ ਦੋ ਹਜ਼ਾਰ ਅੱਠ ਦਾ ਜੋ ਛੱਬੀ ਗਿਆਰਾਂ ਦਾ ਮੁੰਬਈ ਹਮਲਾ ਸੀ, ਉਸ ਦਾ ਜੋ ਮਾਸਟਰਮਾਈਂਡ ਹੈ, ਉਸ ਬਾਰੇ ਅਮਰੀਕਾ ਨੇ ਇਹ ਸਹਿਮਤੀ ਦੇ ਦਿੱਤੀ ਹੈ ਕਿ ਉਸ ਨੂੰ ਭਾਰਤ ਦੇ ਹਵਾਲੇ ਕਰਨ ਦੀ ਪ੍ਰਕਿਰਿਆ ਸ਼ੁਰੂ ਕੀਤੀ ਜਾਏਗੀ, ਪਰ ਡਿਪੋਰਟਡ ਜੋ ਲੋਕ ਡਿਪੋਰਟ ਕੀਤੇ ਜਾ ਰਹੇ ਨੇ ਉਹਨਾਂ ਬਾਰੇ ਕੋਈ ਸਿੱਧੇ ਤੌਰ ਤੇ ਗੱਲ ਨਹੀਂ ਹੋਈ ਹੈ। ਇਹ ਤਾਂ ਗੱਲ ਇੱਕ ਰਹੀ। ਅਸੀਂ ਤੁਹਾਨੂੰ ਦੱਸਿਆ ਕਿ ਭਾਰਤ ਸਰਕਾਰ ਦਾ ਸਟੈਂਡ ਕੀ ਹੈ, ਕਿ ਵਿਦੇਸ਼ ਮੰਤਰਾਲੇ ਦਾ ਸਟੈਂਡ ਕੀ ਹੈ। ਉਸ ਤੋਂ ਬਾਅਦ ਤੁਹਾਨੂੰ ਦੱਸੀਏ ਕਿ ਇਸ ਪੂਰੇ ਮਸਲੇ ਦੇ ਵਿੱਚ ਹੁਣ ਅੰਕੜਾ ਕੀ ਹੈ ਤੇ ਜੋ ਡੋਂਕੀ ਰੂਟ ਲਗਾ ਕੇ ਲੋਕ ਅਮਰੀਕਾ ਜਾਂਦੇ ਨੇ ਉਹ ਰੂਟ ਹੈ ਕੀ। ਤਾਂ ਇਸ ਸਮੇਂ ਅਮਰੀਕਾ ਦੇ ਵਿੱਚ ਜੋ ਲੋਕਾਂ ਦੀ ਨਿਸ਼ਾਨਦੇਹੀ ਕੀਤੀ ਗਈ ਹੈ ਉਹ ਕਰੀਬ ਤੇਰਾਂ ਹਜ਼ਾਰ ਲੋਕ ਨੇ ਜਿਨ੍ਹਾਂ ਨੂੰ ਭਾਰਤ ਡਿਪੋਰਟ ਕੀਤਾ ਜਾਏਗਾ ਅਲੱਗ-ਅਲੱਗ ਫੇਜ਼ਸ ਦੇ ਵਿੱਚ, ਜਿਵੇਂ ਇੱਕ ਸੌ ਚਾਰ ਲੋਕ ਆਏ, ਹੁਣ ਪੰਦਰਾਂ ਤੇ ਸੋਲਾਂ ਦੀ ਗੱਲ ਹੋ ਰਹੀ ਹੈ, ਉਸ ਤੋਂ ਬਾਅਦ ਕੋਈ ਹੋਰ ਡੇਟ ਆਏਗੀ। ਤਾਂ ਜੋ ਜਹਾਜ਼ ਭਰ ਭਰ ਕੇ ਡਿਪੋਰਟ ਕਰਨ ਦਾ ਜੋ ਸਿਲਸਿਲਾ ਉਹ ਇੱਥੇ ਰੁਕਣ ਵਾਲਾ ਨਹੀਂ ਹੈ। ਕਿ ਅਮਰੀਕਾ ਦੇ ਵਿੱਚ ਇਸ ਸਮੇਂ ਸਵਾ ਸੱਤ ਲੱਖ ਭਾਰਤੀ ਜੋ ਲੋਕ ਨੇ ਉਹ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਨੇ। ਉਹਨਾਂ ਦਾ ਅੰਕੜਾ ਦੋ ਹਜ਼ਾਰ ਬਾਈ ਦਾ ਇੱਕ ਪਿਊ ਰਿਸਰਚ ਆਰਗੇਨਾਈਜੇਸ਼ਨ ਹੈ, ਉਸਨੇ ਇਹ ਅੰਕੜਾ ਜਾਰੀ ਕੀਤਾ ਸੀ। ਸਵਾ ਸੱਤ ਲੱਖ ਲੋਕ ਅਮਰੀਕਾ ਦੇ ਵਿੱਚ ਇਸ ਸਮੇਂ ਭਾਰਤੀ ਰਹਿ ਰਹੇ ਨੇ ਜੋ ਗੈਰ ਕਾਨੂੰਨੀ ਤਰੀਕੇ ਨਾਲ ਉੱਥੇ ਰਹਿ ਰਹੇ ਨੇ। ਭਾਰਤ ਦਾ ਇਹ ਜੋ ਅੰਕੜਾ ਉਹ ਤੀਜੇ ਨੰਬਰ ਤੇ ਭਾਰਤ ਹੈ ਪੂਰੀ ਦੁਨੀਆ ਦੇ ਵਿੱਚ ਜੋ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਲੋਕ ਰਹਿ ਰਹੇ ਨੇ। ਇਸ ਤੋਂ ਬਾਅਦ ਤੁਹਾਨੂੰ ਦੱਸੀਏ ਕਿ ਜੋ ਡੋਂਕੀ ਰੂਟ ਹੈ, ਜਿੱਥੇ ਚਾਲੀ ਲੱਖ ਤੋਂ ਲੈ ਕੇ ਕਰੋੜ ਰੁਪਈਆ ਤੱਕ ਲੋਕ ਖਰਚ ਦਿੰਦੇ ਨੇ ਅਮਰੀਕਾ ਜਾਣ ਦੇ ਲਈ, ਉਹ ਰੂਟ ਹੈ ਕੀ? ਉਹ ਦੋ ਤਰ੍ਹਾਂ ਦੇ ਰੂਟ ਨੇ। ਸਭ ਤੋਂ ਪਪੂਲਰ ਰੂਟ ਜਿਹਨੂੰ ਕਿਹਾ ਜਾਂਦਾ, ਉਹ ਕਿਹਾ ਜਾਂਦਾ ਹੈ ਜੋ ਲੈਟਿਨ ਅਮਰੀਕੀ ਮੁਲਕ ਨੇ। ਲੈਟਿਨ ਅਮਰੀਕੀ ਮੁਲਕ ਦਾ ਮਤਲਬ ਇਹ ਹੋਇਆ ਕਿ ਭਾਰਤ ਤੋਂ ਲੋਕ ਪਹੁੰਚਦੇ ਨੇ ਇਹਨਾਂ ਮੁਲਕਾਂ ਦੇ ਵਿੱਚ ਜਿੱਥੋਂ ਅਮਰੀਕਾ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਮੈਪ ਦੇ ਜ਼ਰੀਏ ਤੁਹਾਨੂੰ ਦੱਸੀਏ ਕਿ ਭਾਰਤ ਤੋਂ ਜਦੋਂ ਉਡਾਨ ਭਰੀ ਜਾਂਦੀ ਹੈ ਏਜੰਟਾਂ ਦੇ ਦੇ ਭਰੋਸਾ ਦੇਣ ਤੋਂ ਬਾਅਦ, ਪੈਸੇ ਲੈਣ ਤੋਂ ਬਾਅਦ, ਤਾਂ ਉਹ ਰੂਟ ਹੈ ਕੀ? ਇਹ ਰੂਟ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂ ਕਿ ਇਹ ਜੋ ਮੈਪ ਹੈ, ਇਹ ਮੈਪ ਬੇਹੱਦ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰੇਗਾ ਕਿ ਆਖਿਰ ਇਸ ਮੈਪ ਦੇ ਵਿੱਚ ਹੈ ਕੀ। ਭਾਰਤ ਤੋਂ ਉਡਾਨ ਭਰੀ ਜਾਂਦੀ ਹੈ, ਭਾਰਤ ਤੋਂ ਇਹ ਉਡਾਨ ਭਰ ਕੇ ਜੋ ਲੈਟਿਨ ਅਮਰੀਕੀ ਮੁਲਕ ਨੇ ਉਹਨਾਂ ਮੁਲਕਾਂ ਤੱਕ ਪਹੁੰਚਾਇਆ ਜਾਂਦਾ ਕਿਸੇ ਨਾ ਕਿਸੇ ਤਰੀਕੇ ਨਾਲ। ਤਾਂ ਇਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਇਹ ਜੋ ਮੈਪ ਹੈ, ਇਸ ਦੇ ਵਿੱਚ ਜੋ ਲੈਟਿਨ ਅਮਰੀਕੀ ਮੁਲਕ ਨੇ, ਚਾਹੇ ਉਹ ਇਕਵਾਡੋਰ ਹੈ, ਕੋਲੰਬੀਆ ਹੈ, ਗੁਆਟੇਮਾਲਾ ਹੈ, ਪਨਾਮਾ ਹੈ, ਨਿਕਾਰਾਗੁਆ ਹੈ, ਇਹਨਾਂ ਮੁਲਕਾਂ ਦੇ ਵਿੱਚ ਭਾਰਤ ਦੇ ਲੋਕ ਜਾਂਦੇ ਨੇ ਅਲੱਗ-ਅਲੱਗ ਜੋ ਰੂਟ ਅਪਣਾ ਕੇ ਅਲੱਗ-ਅਲੱਗ ਮੁਲਕਾਂ ਦੇ ਵਿੱਚ ਹੁੰਦੇ ਹੋਏ। ਇੱਥੋਂ ਸਾਰਿਆਂ ਦੀ ਇੱਕੋ ਇੱਕ ਡੈਸਟੀਨੀ ਹੁੰਦੀ ਹੈ, ਮੈਕਸੀਕੋ। ਤੁਸੀਂ ਦੇਖ ਰਹੇ ਹੋ ਕਿ ਮੈਕਸੀਕੋ ਅਮਰੀਕਾ ਦੇ ਬਿਲਕੁਲ ਨੇੜੇ ਨੇੜੇ ਵਾਲਾ ਮੁਲਕ ਹੈ। ਇਸ ਮੁਲਕ ਦੇ ਵਿੱਚ ਲੋਕ ਦਾਖਲ ਹੁੰਦੇ ਨੇ ਕਿਉਂਕਿ ਇਸ ਸਮੇਂ ਮੈਕਸੀਕੋ ਤੋਂ ਹੀ ਸਭ ਤੋਂ ਵੱਧ ਲੋਕ, ਕਰੀਬ ਚਾਰ ਤੋਂ ਪੰਜ ਮਿਲੀਅਨ ਯਾਨੀ ਚਾਲੀ ਤੋਂ ਪੰਜਾਹ ਲੱਖ ਲੋਕ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਮੈਕਸੀਕੋ ਦੇ ਰਹਿੰਦੇ ਨੇ। ਤਾਂ ਜੋ ਏਜੰਟ ਨੇ, ਜੋ ਲੋਕ ਗੈਰ ਕਾਨੂੰਨੀ ਰਸਤਾ ਅਪਣਾ ਕੇ ਇੱਥੇ ਪਹੁੰਚਣ ਦੀ ਕੋਸ਼ਿਸ਼ ਕਰਦੇ ਨੇ, ਸਾਰਿਆਂ ਦਾ ਜਮਾਵੜਾ ਹੁੰਦਾ ਮੈਕਸੀਕੋ ਦੇ ਵਿੱਚ। ਮੈਕਸੀਕੋ ਤੋਂ ਜਿਹੜੀ ਵਾਲ ਬਣਾਈ ਗਈ ਹੈ ਅਮਰੀਕਾ ਮੈਕਸੀਕੋ ਬਾਰਡਰ ਤੇ, ਉਸ ਦੇ ਉੱਪਰ ਹਾਲਾਂਕਿ ਪੈਟਰੋਲਿੰਗ ਜ਼ਰੂਰ ਹੁੰਦੀ ਹੈ, ਪਰ ਕਿਸੇ ਨਾ ਕਿਸੇ ਤਰੀਕੇ ਨਾਲ ਜਿਵੇਂ ਭਾਰਤ ਪਾਕਿਸਤਾਨ ਦੇ ਬਾਰਡਰ ਦੇ ਉੱਪਰ ਜੋ ਅਫੀਮ ਦੀ ਤਸਕਰੀ ਹੁੰਦੀ ਹੈ, ਮਨੁੱਖੀ ਤਸਕਰੀ ਹੁੰਦੀ ਹੈ, ਕੁਝ ਉਸੇ ਤਰ੍ਹਾਂ ਹੀ ਮੈਕਸੀਕੋ ਤੇ ਅਮਰੀਕਾ ਬਾਰਡਰ ਤੇ ਵੀ ਹੁੰਦਾ ਹੈ। ਇੱਥੇ ਕੰਧਾਂ ਟੱਪ ਕੇ ਜਾਂ ਕੰਧਾਂ ਦੇ ਵਿੱਚੋਂ ਮੋਹਰੇ ਕੱਢ ਕੇ ਜਾਂ ਜੋ ਫੈਂਸਿੰਗ ਹੈ ਉਸ ਨੂੰ ਤੋੜ ਕੇ ਅੰਦਰ ਦਾਖਲ ਹੋਇਆ ਜਾਂਦਾ, ਉਸ ਤੋਂ ਬਾਅਦ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਸ਼ਰਨ ਲਈ ਜਾਂਦੀ ਹੈ। ਤਾਂ ਇਹ ਮੈਕਸੀਕੋ ਦਾ ਬਾਰਡਰ ਹੈ, ਉਸ ਤੋਂ ਬਾਅਦ ਯੂਨਾਈਟਿਡ ਸਟੇਟਸ ਦੇ ਵਿੱਚ ਦਾਖਲ ਹੁੰਦੇ ਨੇ। ਤੇ ਜਦੋਂ ਟਰੰਪ ਆਪਣੀ ਚੋਣ ਮੁਹਿੰਮ ਚਲਾ ਰਹੇ ਸੀ ਤੇ ਹੁਣ ਰਾਸ਼ਟਰਪਤੀ ਮੁੜ ਕੇ ਬਣ ਗਏ ਨੇ, ਉਹਨਾਂ ਨੇ ਕਿਹਾ ਸੀ ਕਿ ਅਸੀਂ ਭਾਰਤ ਨੂੰ ਮੁੜ ਕੇ ਅਮਰੀਕਾ ਨੂੰ, "We will make America great again" ਦਾ ਉਹਨਾਂ ਦਾ ਨਾਰਾ ਸੀ। ਤੇ ਉਹਨਾਂ ਨੇ ਸਿੱਧਾ ਸਿੱਧਾ ਕਿਹਾ ਸੀ ਕਿ ਜੋ ਗੈਰ ਕਾਨੂੰਨੀ ਪ੍ਰਵਾਸੀ ਨੇ ਉਹਨਾਂ ਨੂੰ ਕ੍ਰਿਮੀਨਲ ਤੱਕ ਕਿਹਾ ਡੋਨਲਡ ਟਰੰਪ ਨੇ, ਤੇ ਉਹਨਾਂ ਨੂੰ ਏਲੀਅਨ ਤੱਕ ਦੀ ਵੀ ਸੰਗਿਆ ਦੇ ਦਿੱਤੀ ਹੈ। ਤਾਂ ਤੁਸੀਂ ਸਮਝ ਸਕਦੇ ਹੋ ਕਿ ਡੋਨਲਡ ਟਰੰਪ ਕਿਸ ਤਰ੍ਹਾਂ ਨਾਲ ਇਸ ਤੇ ਸਖਤੀ ਕਰ ਰਹੇ ਨੇ ਤੇ ਉਹ ਸਖਤੀ ਦਿਖਾਈ ਵੀ ਦੇ ਰਹੀ ਹੈ। ਪਹਿਲਾ ਜੋ ਲੋਟ ਸੀ ਉਹ ਆ ਚੁੱਕਾ ਜਹਾਜ਼ ਭਰ ਕੇ, ਅਗਲੇ ਲੋਟ ਦੀ ਅਸੀਂ ਗੱਲ ਕਰ ਹੀ ਰਹੇ ਹਾਂ ਪੰਦਰਾਂ ਤੇ ਸੋਲਾਂ ਤਰੀਕ ਨੂੰ। ਉਸ ਤੋਂ ਬਾਅਦ ਡੋਨਲਡ ਟਰੰਪ ਜੋ ਜਹਾਜ਼ ਭਰ ਕੇ ਭੇਜਣ ਦਾ ਸਿਲਸਿਲਾ ਉਹ ਵੀ ਹੋਏਗਾ। ਅਗਲਾ ਜੋ ਰੂਟ ਅਸੀਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ, ਇਹ ਤੇ ਲੈਟਿਨ ਅਮਰੀਕੀ ਮੁਲਕਾਂ ਦਾ ਅਸੀਂ ਰੂਟ ਦੱਸਿਆ ਤੁਹਾਨੂੰ, ਇੱਕ ਹੋਰ ਰੂਟ ਦੱਸੀਏ ਜੋ ਲੋਕ ਇੰਡੀਆ ਤੋਂ ਯੂਨਾਈਟਿਡ ਸਟੇਟਸ ਤੱਕ ਜਾਣ ਦੀ ਕੋਸ਼ਿਸ਼ ਕਰਦੇ ਨੇ। ਤਾਂ ਸਭ ਤੋਂ ਪਹਿਲਾਂ ਕੋਸ਼ਿਸ਼ ਕੀ ਕੀਤੀ ਜਾਂਦੀ, ਇਸ ਦੂਜੇ ਰੂਟ ਦੀ ਗੱਲ ਕਰੀਏ, ਭਾਰਤ ਤੋਂ ਲੋਕ ਕਿਸੇ ਨਾ ਕਿਸੇ ਤਰੀਕੇ ਨਾਲ ਵੀਜ਼ਾ ਲੈਂਦੇ ਨੇ, ਯੂਰਪ ਜਾਂਦੇ ਨੇ। ਇਹ ਵੀਜ਼ਾ ਲੈਣ ਦੇ ਤਰੀਕੇ ਕਿਹੜੇ ਹੁੰਦੇ ਨੇ? ਦੁਬਈ ਗਏ ਤੁਸੀਂ, ਦੁਬਈ ਇੱਕ ਟ੍ਰਾਂਜ਼ਿਟ ਪੁਆਇੰਟ ਬਣਦਾ ਹੈ। ਦੁਬਈ ਜਾ ਕੇ ਉੱਥੋਂ ਅਲੱਗ-ਅਲੱਗ ਮੁਲਕਾਂ ਦੇ ਟੂਰਿਸਟ ਵੀਜ਼ੇ ਹਾਸਲ ਕੀਤੇ ਜਾਂਦੇ ਨੇ ਯੂਰਪ ਦੇ ਮੁਲਕਾਂ ਦੇ। ਯੂਰਪ ਦੇ ਵਿੱਚ ਪਹੁੰਚ ਕੇ, ਚਾਹੇ ਉਹ ਇਟਲੀ ਹੋਵੇ, ਚਾਹੇ ਉਹ ਹੋਰ ਮੁਲਕ ਹੋਣ, ਜਰਮਨੀ ਹੋਵੇ, ਇਹਨਾਂ ਮੁਲਕਾਂ ਦੇ ਵਿੱਚ ਜਾ ਕੇ ਫਿਰ ਉੱਥੋਂ ਏਜੰਟਾਂ ਦਾ ਸਹਾਰਾ ਲੈ ਕੇ ਮੁੜ ਕੇ ਸਿੱਧਾ ਸਿੱਧਾ ਮੈਕਸੀਕੋ ਪਹੁੰਚਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਮੈਕਸੀਕੋ ਪਹੁੰਚ ਕੇ ਫਿਰ ਅਮਰੀਕਾ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਇਹ ਰੂਟ ਨੇ ਜਿਨ੍ਹਾਂ ਨੂੰ ਵਰਤ ਕੇ ਜੋ ਗੈਰ ਕਾਨੂੰਨੀ ਤਰੀਕੇ ਨਾਲ ਲੋਕ ਜਾਂਦੇ ਨੇ ਦੂਜੇ ਮੁਲਕ ਦੂਜੇ ਮੁਲਕਾਂ ਦੇ ਵਿੱਚ ਤੇ ਉਸ ਤੋਂ ਬਾਅਦ ਅਮਰੀਕਾ ਵਿੱਚ ਦਾਖਲ ਹੁੰਦੇ ਨੇ, ਤੇ ਇਹੀ ਉਹ ਦੋ ਰੂਟ ਨੇ ਮੋਟੇ ਤੌਰ ਤੇ। ਉਸ ਤੋਂ ਬਾਅਦ ਇਲਾਵਾ ਵੀ ਕਈ ਤਰ੍ਹਾਂ ਦੇ ਹੱਥਕੰਡੇ ਅਪਣਾਏ ਜਾਂਦੇ ਨੇ, ਪਰ ਇਸ ਦੇ ਵਿੱਚ ਜੋ ਲੋਕ ਡਿਪੋਰਟ ਹੋਣਗੇ, ਜਿਨ੍ਹਾਂ ਦੇ ਪੈਸੇ ਡੁੱਬੇ ਨੇ, ਉਹਨਾਂ ਲਈ ਬੁਰੀ ਖਬਰ ਇਹ ਹੈ ਕਿ ਇਸ ਦੇ ਵਿੱਚ ਅਮਰੀਕਾ ਤਾਂ ਜਹਾਜ਼ ਭਰ ਕੇ ਭੇਜਣ ਦੀ ਤਿਆਰੀ ਦੇ ਵਿੱਚ ਲੱਗੇ ਹੀ ਹੋਇਆ ਹੈ, ਉਹ ਸ਼ੁਰੂਆਤ ਵੀ ਕਰ ਦਿੱਤੀ ਹੈ, ਤੇ ਭਾਰਤ ਦਾ ਵੀ ਸਟੈਂਡ ਇਸ ਦੇ ਵਿੱਚ ਇਸ ਦੇ ਉੱਤੇ ਸਖਤ ਹੈ। ਤੇ ਇਸ ਦੇ ਵਿੱਚ ਭਾਰਤ ਇਹ ਕਹਿੰਦਾ ਹੈ ਕਿ ਅਸੀਂ ਜਿੱਥੇ ਵੀ ਗੈਰ ਕਾਨੂੰਨੀ ਤਰੀਕੇ ਨਾਲ ਭਾਰਤੀ ਰਹਿਣਗੇ, ਅਸੀਂ ਉਹਨਾਂ ਨੂੰ ਵਾਪਸ ਲੈਣ ਲਈ ਤਿਆਰ ਹਾਂ। ਪਰ ਇਹ ਤਾਂ ਸਾਰੀਆਂ ਗੱਲਾਂ ਹੋਈਆਂ, ਪਰ ਜਦੋਂ ਅਮਰੀਕਾ ਦੇ ਵਿੱਚ ਨਰਿੰਦਰ ਮੋਦੀ ਪਹੁੰਚੇ ਹੋਏ ਸੀ ਤਾਂ ਉਹਨਾਂ ਨੇ ਡੋਨਲਡ ਟਰੰਪ ਨਾਲ ਗੱਲਬਾਤ ਕੀਤੀ, ਮੁਲਾਕਾਤ ਕੀਤੀ, ਉਹਨਾਂ ਉਹਨਾਂ ਨਾਲ ਆਪਣੀ ਦੋਸਤੀ ਹੋਰ ਮਜ਼ਬੂਤ ਕੀਤੀ। ਤੇ ਦੋਸਤੀ ਮਜ਼ਬੂਤ ਕਰਦੇ ਹੋਏ ਨਰਿੰਦਰ ਮੋਦੀ ਨੇ ਡੋਨਲਡ ਟਰੰਪ ਨੂੰ ਯਾਦ ਦਿਵਾਇਆ ਕਿ ਪਿੱਛੇ ਭਾਰਤ ਦੇ ਵਿੱਚ ਇੱਕ ਸੌ ਚਾਲੀ ਕਰੋੜ ਜੋ ਭਾਰਤੀ ਨੇ ਡੋਨਲਡ ਟਰੰਪ ਨੂੰ ਕਿੰਨਾ ਪਿਆਰ ਕਰਦੇ ਨੇ ਤੇ ਕਿੰਨੀ ਹੀ ਬੇਸਬਰੀ ਨਾਲ ਡੋਨਲਡ ਟਰੰਪ ਦੀ ਉੱਥੇ ਉਡੀਕ ਕਰ ਰਹੇ ਨੇ ਕਿ ਦੂਜੀ ਵਾਰ ਤੁਸੀਂ ਰਾਸ਼ਟਰਪਤੀ ਬਣਿਓ ਤੇ ਮੁੜ ਕੇ ਭਾਰਤ ਆਓ ਤੇ ਤੁਹਾਡਾ ਅਸੀਂ ਸਵਾਗਤ ਕਰੀਏ। ਨਰਿੰਦਰ ਮੋਦੀ ਦਾ ਜੋ ਬਿਆਨ ਹੈ ਉਹ ਤੁਹਾਨੂੰ ਸੁਣਾਉਂਦੇ ਹਾਂ।
राष्ट्रपति ट्रंप, आपकी मित्रता और भारत के लिए दृढ़ प्रतिबद्धता के लिए मैं आपका आभार व्यक्त करता हूं। भारत के लोग तो ट्वेंटी ट्वेंटी की आपकी यात्रा को आज भी याद करते हैं और उम्मीद करते हैं कि राष्ट्रपति ट्रंप एक बार फिर उनके पास आएंगे। एक सौ चालीस करोड़ भारतवासियों की ओर से मैं आपको भारत आने के लिए आमंत्रित करता हूं।